ਪੰਜਾਬੀ ਸੰਗੀਤ ਜਗਤ ਦੇ ਮਸ਼ਹੂਰ ਅਤੇ ਦੁਨੀਆ ਭਰ ਵਿੱਚ ਜਾਣੇ ਜਾਂਦੇ ਗਾਇਕ ਮਲਕੀਤ ਸਿੰਘ ਅੰਮ੍ਰਿਤਸਰ ਵਿੱਚ ਪਹੁੰਚੇ ਜਿੱਥੇ ਉਹ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਤੋਂ ਬਾਅਦ ਮਸ਼ਹੂਰ ਦਸਤਾਰ ਸਟੋਰ ਸਰਦਾਰ ਐਕਸਕਲੂਸਿਵ ਪਗੜੀ ਦੇ ਦਸਤਾਰ ਲੈਣ ਆਏ ਉਹਨਾਂ ਨੇ ਦਸਤਾਰ ਨੂੰ ਸਿਰਫ ਸਜਾਵਟੀ ਵਸਤੂ ਨਹੀਂ ਸਗੋ ਗੁਰੂ ਸਾਹਿਬ ਤੋਂ ਮਿਲੀ ਹੋਈ ਅਸਲੀ ਤਾਜ ਪੋਸ਼ੀ ਦੱਸਿਆ ਮਲਕੀਤ ਸਿੰਘ ਨੇ ਕਿਹਾ ਜਦੋਂ ਵੀ ਮੈਂ ਇੰਡੀਆ ਆਉਂਦਾ ਸਿੱਧਾ ਦਰਬਾਰ ਸਾਹਿਬ ਮੱਥਾ ਟੇਕਣ ਆਉਂਦਾ ਤਾਂ ਦਸਤਾਰ ਲੈਣ ਦਾ ਤਜਰਬਾ ਇੱਥੇ ਹਰ ਵਾਰੀ ਨਵਾਂ ਹੁੰਦਾ ਉਹਨਾਂ ਨੇ ਦਸਤਾਰ ਦੀ ਵਿਸ਼ੇਸ਼ਤਾ ਅਤੇ ਸ਼ਾਨ ਬਾਰੇ ਗੱਲ ਕਰਦਿਆਂ ਕਿਹਾ ਪੱਗ ਬਨ ਕੇ ਗਾਇਆ ਹੈ ਤੇ ਇਹੀ ਸਾਡੀ ਪਹਿਚਾਨ ਹੈ ਦਸਾਰਨ ਨੂੰ ਪ੍ਰਮੋਟ ਕਰ ਲਈ ਹਮੇਸ਼ਾ ਹੀ ਪੂਰੇ ਦੁਨੀਆ ਦੇ ਵਿੱਚ ਤੁਸੀਂ ਵਿਸਤਾਰ ਬਣ ਕੇ ਹੀ ਸ਼ੋਅ ਕੀਤੇ ਜੋਰੀ ਦਿੱਤਾ ਔਰ ਅੱਜ ਵੀ ਦਸਾਰ ਲੈਣ ਲਈ ਅੰਮ੍ਰਿਤਸਰ ਵਿਕੇ ਪਹੁੰਚੇ ਹੋ ਬਹੁਤ ਵਧੀਆ ਲੱਗਦਾ ਜੀ ਮੈਨੂੰ ਅੰਮ੍ਰਿਤਸਰ ਆ ਕੇ ਮੈਂ ਜਦੋਂ ਵੀ ਇੰਡੀਆ ਉਹਨਾਂ ਤੇ ਸਿੱਧੇ ਅਸੀਂ ਦਰਵਾਜ਼ਾ ਮੱਥਾ ਟੇਕਣ ਜਾਂਦੇ ਸੋ ਮੱਥਾ ਟੇਕ ਕੇ ਬਈ ਇਥੇ ਸਰਦਾਰ ਐਕਸਕਲੂਸਿਵ ਪਗੜੀ ਇਥੋਂ ਕਹਿੰਦੇ ਲੈਣ ਆਏ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਔਰ ਇਕਲੂਸਿਵ ਇਸ ਕਰਕੇ ਆ ਕਿ ਨਾਲ ਕੱਲੀਆਂ ਪੱਗਾਂ ਨਹੀਂ ਉਹ ਨਾਲ ਕੋੜ ਤੇ ਪਜਾਮੇ ਵੀ ਕਰਦੇ ਨੇ ਨਾਲ ਹੋਰ ਚੀਜ਼ਾਂ ਵੀ ਕਰਦੇ ਨੇ ਸੋ ਬਹੁਤ ਵਧੀਆ ਤੁਹਾਡਾ ਕੰਮਕਾਰ ਜੀ ਨਹੀਂ ਨਹੀਂ ਤੁਹਾਡਾ ਪਿਆਰ ਹੈ ਜੀ ਤੁਹਾਡਾ ਸਿਆਰ ਅਸੀਂ ਕੋਸ਼ਿਸ਼ ਕੀਤੀ ਆ ਕਿ ਜਿਹੜੀ ਪਗੜੀ ਆ ਉਹ ਸਾਰੀ ਦੁਨੀਆ ਦੇ ਵਿੱਚ ਮੈਂ ਇਸੇ ਤਰ੍ਹਾਂ ਹੀ ਕਹਿੰਦੇ ਨੇ ਪੱਗ ਬਣ ਕੇ ਆਇਆ ਬਹੁਤ ਸਾਰੇ ਸ਼ਿੰਗਰਾਂ ਨੇ ਜਿਹੜੇ ਨਵੇਂ ਆਏ ਉਹਨਾਂ ਨੇ ਦੇਖ ਕੇ ਪੱਗਾਂ ਬਣਣੀਆਂ ਸ਼ੁਰੂ ਕੀਤੀਆਂ ਬੱਚਿਆਂ ਨੇ ਜਿਹੜੀ ਫੋਰਨ ਦੇ ਆ ਉਹਨਾਂ ਨੇ ਸਾਡੇ ਵਾਲ ਦੇਖ ਕੇ ਪੱਗਾਂ ਬਣਣੀਆਂ ਸ਼ੁਰੂ ਕੀਤੀਆਂ ਔਰ ਆਪਣੇ ਨਾਂ ਨਾਲੋਂ ਸਿੰਘ ਨਹੀਂ ਘਟਾਇਆ ਮਲਕੀਤ ਸਿੰਘ ਇਹ ਕੋਈ ਹੋਊਗਾ ਤੁਹਾਨੂੰ ਕੋਈ ਕੋਤਰੀ ਯੂਜ਼ ਕੀਤਾ ਕੋਈ ਹੋਰ ਨਹੀਂ ਕਿ ਦਸੋ ਪਗੜੀ ਨੂੰ ਬਹੁਤ ਵੱਡੀ ਮਹਾਨਤਾ ਦਿੱਤੀ ਆ ਔਰ ਪਗੜੀ ਦੇ ਉੱਤੇ ਮੈਂ ਫਿਰ ਉਹਦੀ ਸ਼ਾਨ ਦੇ ਲਈ ਉੱਤੇ ਸtare ਵੀ ਲਾਏ ਹੈ ਨਾ ਸੋ ਉਹ ਵੀ ਇੱਕ ਫੈਸ਼ਨ ਬਣਿਆ ਸੋ ਮੈਂ ਤੁਹਾਨੂੰ ਸਰਦਾਰ ਜੀ ਬਹੁਤ ਬਹੁਤ ਕਿਹੜੇ ਕਿਹੜੇ ਰੰਗ ਫਿਰ ਤੁਹਾਡੇ ਨੂੰ ਪਸੰਦ ਕਿ ਆ ਦੇਖੋ ਜੀ ਮੈਨੂੰ ਲੱਗਦਾ ਡਿਫਰੈਂਟ ਕਲਰ ਜਿਹੜੇ ਕਿਸੇ ਨੇ ਨਹੀਂ ਪਾਏ ਮੈਨੂੰ ਤਾਂ ਲੱਗਦਾ ਪੂਰੀ ਕੰਨ ਨਹੀਂ ਤੇਰੇ ਮੋਰੇ दांत ਛਟਿਆ ਕਹਿੰਦਾ ਆਪਾਂ ਮੈਨੂੰ ਤਾਂ ਲੱਗਦਾ ਅੱਜ ਸਾਰੀ ਦੁਕਾਨ ਹੀ ਲੈ ਜਾ ਮੈਂ ਇਦਾਂ ਦੇ ਕਲਰ ਵੇਖੇ ਹੀ ਨਹੀਂ ਕਦੇ ਸੋ ਬਹੁਤ ਐਕਸਕਲੂਸਿਵ ਕਲਰ ਨੇ ਔਰ ਬਹੁਤ ਪਾਣੀ ਵਧਾਈ ਦੇ ਹੱਥਾਂ ਮੈਨੂੰ ਲੱਗਦਾ ਤੁਸੀਂ ਆਪ ਰੀਜਨਲ ਬਣਾਉਂਦੇ ਆ ਜੀ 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 ਅਰੇ ਕਲਰ ਲੈ ਕੇ ਆਉਂਦੇ ਆ ਜਿਹੜੇ ਮੈਂ ਇੱਕ ਇੱਕ ਕਲਰ ਨਹੀਂ ਦੇਖਿਆ ਮੈਨੂੰ ਲੱਗਦਾ ਇੱਥੇ ਹੀ ਕਲਰ ਜਾਨੀ ਸਭ ਤੋਂ ਲਿਖਿਆ ਗਿਆ ਕਿ ਕੁਰਤੇ ਤੇ ਜਮੇ ਕਾਫੀ ਅੱਜਕੱਲੇ ਨੂਰਮਨ ਪਸੰਦ ਕਰਦੇ ਨੇ ਔਰ ਜੇ ਨੇਤਾ ਲੋਕ ਪਹਿਲੇ ਕਰਦੇ ਉਹ ਵੀ ਕੁਰਤੇ ਪਸੰਦ ਕਰਦੇ ਨੇ ਜਿੱਥੇ ਕਿ ਪਹਿਲਾਂ ਮੁਕਸਰੀ ਕੁਰਤੇ ਜਾਂ ਮਾਜਾ ਹੋਰ ਸ਼ਰਧ ਦੇ ਨਾਮ ਤੇ ਬਣਿਆ ਹੁਣ ਅਮਰਤਸਰੀ ਕੁਰਤੇ ਜਾਂ ਮਾਜਾ ਨਾਲ ਸ਼ੁਰੂ ਕੀਤਾ ਗਿਆ ਜੀ ਕਹਿੰਦੇ ਨੇ ਤੁਹਾਨੂੰ ਦੇ ਅੰਬਰਸਰੀਏ ਤਾਂ ਫਿਰ ਤੁਹਾਨੂੰ ਪਤਾ ਹਰ ਚੀਜ਼ ਖਾਣਾ ਗਾਣਾ ਕੱਪੜਾ ਪਹਿਰ ਪਹਿਰਨਾ ਸਾਰੇ ਬਹੁਤ ਮਸ਼ਹੂਰ ਆ ਪਰ ਸਰਦਾਰ ਦੇ ਤਾਂ ਫਿਰ ਸਰਦਾਰ ਦੀ ਤੁਹਾਡਾ ਤਾਂ ਮੈਂ ਹੱਥ ਕਰ ਦੇਖਿਆ ਕੋਰਦਾ ਕਮਾ ਕਿ ਆ ਫਿਟਿੰਗ ਆਉਣੀ ਆ ਤੇ ਕਿਹ ਕੱਪੜਾ ਜਾਂ ਸਵਾਦ ਆ ਗਿਆ ਬਹੁਤ ਵਧੀਆ ਲੱਗ ਸੋ ਨੌਜਵਾਨਾਂ ਦੀ ਸਨੇਹ ਦਸਤਾਰ ਨੇ ਦਸਤਾਰ ਨੂੰ ਸਾਮਕੇ ਰੱਖੋ ਜੀ ਦਸਤਾਰ ਸਾਡੀ ਪਹਿਚਾਨ ਹੈ ਸਰਦਾਰ ਜਿਹੜੀ ਕਹਿੰਦੇ ਨਹੀਂ ਵੀ ਦਸਤਾਰ ਸਾਨੂੰ ਸਾਡੇ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਦਿੱਤੀ ਬਹੁਤ ਵੱਡੀ ਐਂਡ ਮੈਂ ਤਾਂ ਹਮੇਸ਼ਾ ਗੱਲ ਕਰਦਾ ਕਿ ਸੋਹਣਾ ਤੇ ਸਨਖਾ ਸਾਰੇ ਜਾਂ ਬਤੋਂ ਅਵਲਾ ਸਿੰਘ ਲੱਖਾਂ ਚ ਕਿੜੋਤਾ ਹੋਇਆ ਦਿਸ ਜਾਂਦਾ ਕੰਲਾ ਸਿੰਘ ਉਹ ਪਦਵੀ ਵੀ ਜਿਹਨੇ ਸਰਦਾਰ ਦਿੱਤੀ ਖਾਲਸੇ ਨੂੰ ਕੈਸੀ ਵਾਜਾ ਵਾਲੇ ਨੇ ਕੈਸੀ ਵਾਜਾ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ ਕੈਸੀ ਵਾਜਾ ਵਾਲੇ ਨੇ ਕੈਸੀ ਵਾਜਾ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ ਇੰਨੀ ਮਹੱਤੀ ਮਤਲਬ ਜਿਹੜੀ ਪਗੜੀ ਦੀ ਆ ਇੰਪੋਰਟੈਂਸ ਕਿ 1699 ਬਸਾਖੀ ਦਾ ਕਟਕ ਥੀ ਨੰਗੀ ਤਲਵਾਰ ਮੇਰੇ ਗੁਰੂ ਜੀ ਦੇ ਹੱਥ ਸੀ ਉਹ ਪੰਜ ਸਿਰ ਲੈ ਨਹੀਂ ਆਧਾਰ ਦਿੱਤੀ ਖਾਲਸੇ ਨੂੰ ਕੈਸੀ ਵਜਾ ਵਾਲੇ ਨੇ ਕੈਸੀ ਵਜਾਣੇ ਦਸਤਾਰ ਦਿੱਤੀ ਖਾਲਸੇ ਨੂੰ ਆਖਰੀ ਸਵਾਲ ਵਾਹ ਮਨ ਕਿਸੇ ਜੀ ਨੇ ਗੌਰਵੀ ਤੋਂ ਦਸਤਾਰ ਬੰਨ੍ਹਾ ਲਾ ਦੇ ਹਾਂਜੀ ਹਾਂਜੀ ਬਿਲਕੁਲ ਜਿਹੜੀ ਚੀਜ਼ ਤੁਸੀਂ ਕਰਦੇ ਆ ਜਿਹੜੀ ਚੀਜ਼ ਤੁਸੀਂ ਬੰਨ੍ਹਦੇ ਆ ਉਹਨਾਂ ਦੱਸੋ ਜਿਵੇਂ ਉੱਥੋਂ ਦੇ ਜੰਸਰ ਅ ਨਵੀਂ ਪਨੀਰੀ ਨਵੇਂ ਜਿਹੜੇ ਬੱਚੇ ਨੇ ਉਹ ਦੇਖ ਕੇ ਤੁਹਾਨੂੰ ਬੱਲ ਕਾਢੇ ਨਾਲ ਪੱਗਾਂ ਬੰਨ੍ਹਦੇ ਐ ਐਂਡ ਘੋਰੇ ਵੀ ਬਿਲਕੁਲ ਉਹਨਾਂ ਨੂੰ ਵੀ ਲੱਗਦਾ ਵੀ ਸਾਡੇ ਸਾਡੇ ਵੀ ਪੱਗਾਂ ਬੰਨ੍ਹੂ ਜੰਮੇ ਜੰਮੇ ਟੁਕ ਟੁਕ ਕੋਤੀ ਐ ਅਸਲੀ વાਵੇ ਹੋ ਬਸ ਪੁਰਾਣੇ ਬੇਜਾਨ ਪੁਰਾਣੀ ਬੇਜਾਨ ਜੀ ਕੋਈ ਥਰੋਕ ਪਤਾ ਸੀ ਦੇਖੋ ਹੁਣ ਸਰਦਾਰ ਜੀ ਨੇ ਕਿਹਾ ਤਾਂ ਮੋੜਿਆ ਨਹੀਂ ਗੱਲ ਲੈ ਲੈ ਨਾ ਹੋਵੇ ਐਸੇ ਜਦੋਂ ਇੱਥੇ ਕਿੰਨੀ ਵੀ ਅੰਬਰਸਰ ਉਹਨੇ ਧਾਰਮਿਕ ਜੀ ਫੀਲਿੰਗ ਆ ਜਾਂਦੀ ਐ ਪਰ ਨਾਲ ਹੀ ਤੁਸੀਂ ਜਿਹੜਾ ਕਲਚਰ ਵੀ ਬਹੁੜਾ ਜੋੜ ਕੇ ਰੱਖਿਆ ਜਿਵੇਂ ਆ ਕਲਚਰ ਵਾਲੀਆਂ ਜਿਹੜੀਆਂ ਚੀਜ਼ਾਂ ਤੁਸੀਂ ਕੜੇ ਵੀ ਤੇ ਜਿਹੜੀਆਂ ਜੈਗਟਾਂ ਨੇ ਸੋਧਨ ਕਰਕੇ ਇਹ ਵੀ ਬੜਾ ਜ਼ਿਆਦਾ ਕਲਚਰ ਵੀ ਹੋਣਾ ਬੜਾ ਜ਼ਰੂਰੀ ਹੈ ਜੀ ਜੀ ਤੇ ਕਲਚਰ ਵਾਲੇ ਗੀਤ ਨੇ ਜਿਵੇਂ ਤੁੱਤ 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 ਤੁੱਤੀਆਂ ਹਈ ਜਮਾਲ ਉਹਨੀਆਂ ਦਾ ਤੁੱਤ ਵਾਰੇ ਖੂਤੇ ਹਈ ਜਮਾਲੋਂ ਤੁੱਤ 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 ਤੁੱਤੀਆਂ ਆਹਾਂ ਐਂਕੀਂਕੀਂਕੀਂ ਬਹੁਤ ਮਿਹਰਬਾਨੀ ਔਰ ਇਹ ਜਿਹੜੇ ਪ੍ਰੈਸ ਵਾਲੇ ਮੇਰੇ ਮੁੰਡੇ ਭਰਾ ਆਸਾਨੇ ਨੇ ਇਹ ਵੀ ਮੇਰੇ ਭਰਾ ਨੂੰ ਸੋ थैंक यू वेरी मच ਜਦੋਂ ਅੰਬਰ ਸਰੋਂ ਨੇ ਤੁਸੀਂ ਬਹੁਤ ਰਿਸਪੈਕਟ ਦਿੱਤੇ ਨੇ ਸਾਰੇ ਜਾਣੇ ਕਿਉਂਦੇ ਵਾਸਤੇ ਹਾਂਜੀ ਅੱਜ ਮੈਂ ਪੰਜਾਬੀ ਸਿੰਗਰ ਹਾਂ ਕੀ ਜੀ ਤੁਹਾਡੀ ਦੁਕਾਨ ਤੇ ਪਹੁੰਚੇ ਨੇ ਦਸਤਾਰਾਂ ਬਸੰਦ ਕੀਆ ਨੇ ਔਰ ਦਸਤਾਰ ਦੀ ਗੱਲ ਕਰੀਏ ਤਾਂ ਤੁਸੀਂ ਕਾਫੀ ਜਿਹੜਾ ਦਸਤਾਰ ਨੂੰ ਤੁਸੀਂ ਬਹੁਤ ਪ੍ਰਮੋਟ ਕਰ ਰਹੇ ਹੋ ਪੰਜਾਬੀ ਕਲਚਰ ਨੂੰ ਕੁੰਡੇ ਪਜਾਮੇ ਹੋਗੇ ਕੀ ਕਹਣਾ ਚਾਹੋ ਵੈਸੇ ਕਹਿੰਦੇ ਨੇ ਕਿ ਜਿਵੇਂ ਕਿਸੇ ਰਾਜੇ ਦੀ ਤਾਜ ਪੋਸ਼ੀ ਉਹ ਇਸ ਜੀਵਨ ਵਿੱਚ ਇੱਕ ਵਾਰ ਹੀ ਹੁੰਦੀ ਹੈ ਪਰ ਇੱਕ ਸਿੰਘ ਦੀ ਤਾਜਪੁਸ਼ੀ ਰੋਜ਼ ਗੁਰੂ ਮਹਾਰਾਜ ਆਪ ਆ ਕੇ ਕਰਾਉਂਦੇ ਨੇ ਕਿਉਂਕਿ ਇਹ ਗੁਰੂ ਮਹਾਰਾਜ ਦਾ ਬਖਸ਼ਿਆ ਹੋਇਆ ਤਾਜ ਹੈ ਤੋਂ ਉਹ ਪਗੜੀ ਦੀ ਜਿਹੜੀ ਸ਼ਾਨ ਬਧਾਨ ਵੱਲੇ ਔਰ ਵਰਲਡ ਰੈਨਾਉਂਡ ਸਿੰਗਰ ਸਦਾ ਮਲਕੀ ਸਿੰਘ ਜੀ ਅੱਜ ਸਾਡੇ ਕੋਲ ਨੇ ਤੇ ਬਹੁਤ ਇਹਨਾਂ ਦਾ ਧੰਨਵਾਦ ਇਹਨਾਂ ਨੇ ਸਾਡਾ ਬੜਾ ਮਨਵਦਾਇਆ ਤੇ ਵਾਰ ਉਹਨਾਂ ਦਾ ਬਹੁਤ ਪਿਆਰ ਹੈ ਔਰ ਅਸੀਂ ਛੋਟੇ ਉਹਨਾਂ ਦਾ ਲਾ ਕੇ ਅੱਜ ਦਿਨ ਤੱਕ ਔਰ ਵੀਰ ਜੀ ਹੀ ਸਟਿਲ ਯੰਗ ਠੀਕ ਹੈ ਤੇ ਅਸੀਂ ਅੱਜ ਦੇਖੋ ਤੇ ਬਾਕੀ ਅਸੀਂ ਛੋਟੇ ਹੰਦਾਂ ਤੋਂ ਲਾ ਕੇ ਆਈ ਦਿੰਦਾ ਕਿ ਇਹਨਾਂ ਦੇ ਗਾਣੇ ਸੁਣਨੇ ਆ ਬਹੁਤ ਮਰਜ਼ੀ ਇਹਨਾਂ ਦੀ ਬਖਸ਼ਿਸ਼ ਹੈ ਤੇ ਮਾਰੇ ਹਮੇਸ਼ਾ ਇਹਨਾਂ ਨੂੰ ਖੁਸ਼ ਰੱਖਣ ਤੇ ਤੁਹਾਡੀ ਦੁਕਾਨ ਤੇ ਹਮੇਸ਼ਾ ਹੀ ਦਸਤਾਰ ਲੈਣ ਆਉਂਦੇ ਨੇ ਇਹ ਖੁਦ ਜਿਵੇਂ ਕਿਹੜੀ ਚਾਹ ਚੀਜ਼ ਪਸੰਦ ਕੀਤੀ ਜਾਂਦੀ ਹੈ ਕਿਹੜਾ ਕਲਰ ਪਸੰਦ ਕੀਤਾ ਜਾਂਦਾ ਹੈ ਦੇਖੋ ਇਹ ਇਹਨਾਂ ਦਾ ਜਿਹੜਾ ਪਗੜੀ ਦਾ ਜਿਹੜਾ ਕੱਪੜਾ ਹੈ ਉਹ ਥੋੜਾ ਜਿਆਦਾ ਪਕੀਲੀਅਰ ਹੈ ਨਾਰਮਲ ਮਤਲਬ ਜਿਵੇਂ ਯਾਨੀ ਕਿ ਬਹੁਤ ਹੈਵੀ ਹੈ ਜਾਂ ਬਹੁਤ ਲਾਈਟ ਹੈ ਸੋ ਇਹਨ ਦਾ ਹਮੀਡੀਅਮ ਹੈ ਤੋਂ ਉਹਦੇ ਵਿੱਚ ਹੀ ਆਪਾਂ ਇਹਨਾਂ ਨੂੰ ਜਿਹੜੇ ਕਿੰਨੇ ਡਿਫਰੈਂਟ ਕਲਰ ਦਿਖਾਉਂਦੇ ਆ ਇਹਨਾਂ ਨੂੰ ਕਲਰ ਦਿੰਦੇ ਆ ਜਿਹੜੇ ਇਹਨਾਂ ਨਾਲ ਸੀ ਉਹ ਕਲਰ ਦਿੰਨੇ ਚਾਹੁੰਦੇ ਆ ਜਿਹੜੇ ਡਿਫਰੈਂਟ ਹੋਣ ਤੇ 10000 ਬੰਦੇ ਜਿਹੜੇ ਖਲੋਤੇ ਹੋਣ ਇਹਨਾਂ ਦੀ ਪਗੜੀ ਵੱਖਰੀ ਲੱਗੇ ਔਰ ਆਜੀ ਜਿਹੜੇ ਇਹਨਾਂ ਨੂੰ ਕਲਰ ਸੈੱਟ ਵੀ ਬਿਲਕੁਲ ਲੇਟੈਸਟ ਜਿਹੜੇ ਆਉਣ ਵਾਲੇ ਟਾਈਮਸ ਹੈਗੇ ਨੇ ਬਿਲਕੁਲ ਲੇਟਸਟ ਕਲਰ ਸੈੱਟ ਆ। ਵਾਹ ਔਰ ਮਿਕਸ ਪਗੜੀ ਬੰਦਨਾਂ ਬੁਦੀ ਭਾਰੀ ਬੰਦਨਾਂ ਨਾ ਬੁਦੀ ਹੌਲੀ ਬੰਦਨਾਂ ਲਾਈਟ ਵੇਟ ਬੰਦਨਾਂ ਠੀਕ ਹਾਂ